ਹਾਂਜੀ ਸਰ ਕੀ ਨਾਮ ਆ ਤੁਹਾਡਾ ਜੀ ਕਿੱਥੇ ਖੜੇ ਹੋ ਤੇ ਕੀ ਪ੍ਰੋਬਲਮ ਆ ਰਹੀ ਹੈ ਇਹ ਹੈ ਜੀ ਸੰਗਰੂਰ ਦੀ ਜਿਹਨੂੰ ਸੈਨੀਟਰੀ ਲੈਂਡਫਿਲ ਕਹਿੰਦੇ ਆ ਕਿਤੇ ਸੰਗਰੂਰ ਦਾ ਜਿਹੜਾ ਸੋਲਿਡ ਵੇਸਟ ਹੈ ਉਹਨੂੰ ਆਪਾਂ ਡਿਸਪੋਜ਼ ਆਫ ਕਰਨਾ ਹੈ ਪਰ ਤੁਸੀਂ ਇਹ ਦੇਖ ਸਕਦੇ ਹੋ ਇੱਥੇ ਅੱਗ ਵੀ ਲੱਗੀ ਹੋਈ ਹੈ ਇੱਥੇ ਪਾਣੀ ਵੀ ਖੜਾ ਹੈ ਔਰ ਇੱਥੇ ਕੋਈ ਫੈਂਸਿੰਗ ਨਹੀਂ ਹੈ ਕੋਈ ਪੱਕੀ ਰੋਡ ਨਹੀਂ ਹੈ ਜਿਹੜਾ ਕੂੜਾ ਹੈ ਉਹ ਅਨਸੈਗਰੀਗੇਟਡ ਫਾਰਮ ਦੇ ਵਿੱਚ ਪਿਆ ਹੈ ਜੋ ਵੀ এনवायरमेंट ਪ੍ਰੋਟੈਕਸ਼ਨ ਐਕਟ ਦੇ ਤਹਿਤ ਮਿਸੀਪਲ ਸੋਲਿਡ ਵੇਸਟ ਮੈਨੇਜਮੈਂਟ ਰੂਲ ਬਣੇ ਨੇ ਉਹ ਸਾਰਿਆਂ ਦੀ ਉਲੰਘਣਾ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ। ਕੀ ਕਹਿਣਾ ਚਾਹੁੰਦੇ ਹਾਂ ਕੰਪਲੇਂਟ ਤੁਸੀਂ ਕੀਤੀ ਆ ਤੇ ਉਸ ਤੋਂ ਬਾਅਦ ਐਕਸ਼ਨ ਕੀ ਹੋਇਆ ਨੋਟਿਸ ਦੇ ਬਾਰੇ ਦੇ ਦੇਖੋ ਕੰਪਲੇਂਟ ਆ ਅਸੀਂ ਬਹੁਤ ਫਾਰਮੈਟ ਤੇ ਕੀਤੀ ਹੈ ਜੀ ਜਿਹੜਾ ਸਵਚ ਭਾਰਤ ਦਾ ਪੈਸਾ ਆ ਰਿਹਾ ਉਹ ਖੁਰਦਪੁਰਦ ਹੋ ਰਿਹਾ ਉਹਦੀ ਅਸੀਂ ਦਿੱਲੀ ਕੰਪਲੇਂਟ ਕੀਤੀ ਹੋਈ ਹੈ। ਪੀਐਮਓ 'ਚ ਵੀ ਅਸੀਂ ਕੰਪਲੇਂਟ ਕੀਤੀ ਹੋਈ ਹੈ। ਕਿਉਂਕਿ ਜੋ ਪਿਛਲੇ ਕਾਫੀ ਸਮੇਂ ਤੋਂ ਇਹ ਰੌਲਾ ਚੱਲ ਰਿਹਾ ਸੀ ਤਾਂ ਸਾਨੂੰ ਪਿੱਛੇ ਜੇ ਇੱਕ ਨੋਟਿਸ ਮਿਲਿਆ ਹੈ ਜਿਹਦੇ ਵਿੱਚ ਮਿਸਪਲ ਕਾਉਂਸਲ ਨੂੰ 84 ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ ਜਿਹੜੇ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਜਿਹੜਾ ਮਿਸਪਲ ਸੋਲਿਡ ਵੇਸਟ ਮੈਨੇਜਮੈਂਟ ਦੇ ਰੂਲਸ ਆ ਉਹਨਾਂ ਦੀ ਵਾਇਲੇਸ਼ਨ ਕੀਤੀ ਹੈ ਜਿਹੜਾ ਇਹ ਨੋਟਿਸ ਹੈ ਇਹ ਦੱਸਦਾ ਹੈ ਕਿ ਜਿਹੜੀ ਇਹਨਾਂ ਦੀ ਲੈਂਡਫਿਲ ਹੈ ਜਿਹੜੀ ਦੀ ਅਸੀਂ ਇਹ ਗੱਲ ਕਰਦੇ ਹਾਂ ਜਿੱਥੇ ਹੋਣਾ ਕੀ ਚਾਹੀਦਾ ਸੈਗਰੀਗੇਟਡ ਫਾਰਮ ਦੇ ਵਿੱਚ ਹੋਣਾ ਚਾਹੀਦਾ ਉਹ ਕਹਿੰਦੇ ਸੈਗਰੀਗੇਟਡ ਨਹੀਂ ਹੈ ਉਹ ਕਹਿੰਦੇ ਜੀ ਇੱਥੇ ਜਿਹੜੀ ਫੈਂਸਿੰਗ ਹੈ ਜਾਂ ਕੰਧ ਹੋਣੀ ਚਾਹੀਦੀ ਹੈ ਅੰਦਰ ਇੰਟਰਨਲ ਰੋਡ ਪੱਕੀਆਂ ਹੋਣੀਆਂ ਚਾਹੀਦੀਆਂ ਉਹ ਕਹਿੰਦੇ ਹੈ ਨਹੀਂ ਇੱਥੇ ਪੀਣ ਦੇ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਇੱਥੇ ਉਹ ਕੰਮ ਕਰ ਰਿਹਾ ਮੈਂ ਆਪਣੀ ਗੱਲ ਕਰਤੀ ਸਾਨੂੰ 15 ਮਿੰਟ ਹੋਏ ਨੇ ਖੜਿਆ ਨੂੰ ਉੱਥੇ ਜਿਹੜਾ ਕੰਮ ਕਰ ਰਿਹਾ ਉਹਦੇ ਲਈ ਪੀਣ ਦੇ ਪਾਣੀ ਦੀ ਕੋਈ ਵਿਵਸਥਾ ਹੋਣੀ ਚਾਹੀਦੀ ਹੈ ਲੀਗਲੀ ਹੈ ਕਿ ਪਾਣੀ ਉਹਨਾਂ ਦੇ ਪੀਣ ਲਈ ਨਾਂਂ ਦੇ ਲਈ ਤੇ ਧੋਣ ਦੇ ਲਈ ਪਾਣੀ ਦੀ ਵਿਵਸਥਾ ਹੋਣੀ ਚਾਹੀਦੀ ਆ ਉਹ ਇੱਥੇ ਤੁਸੀਂ ਦੇਖ ਸਕਦੇ ਹੋ ਕੁਛ ਨਹੀਂ ਆ ਤਾਂ ਜਿੰਨੇ ਵੀ ਇਹਦੇ ਬਾਰੇ ਰੂਲਸ ਰੈਗੂਲੇਸ਼ਨ ਬਣੇ ਹੋਏ ਨੇ ਸਭ ਦੀ ਵਾਇਲੇਸ਼ਨ ਹੈ ਜਿਹੜੇ ਜੁਰਮਾਨੇ ਦੀ ਅਸੀਂ ਗੱਲ ਕਰਦੇ ਆ ਜੁਰਮਾਨਾ ਬੜਾ ਇੰਟਰਸਟਿੰਗ ਪਾਰਟ ਹੈ ਉਹ ਕਹਿੰਦੇ ਜੀ ਜੁਰਮਾਨਾ ਲਗਾ ਦਿਓ ਮਿਸਪਲ ਕਾਉਂਸਲ ਨੂੰ ਜੁਰਮਾਨਾ ਕੌਣ ਪੇ ਕਰੂਗਾ ਜੀ ਕਿਸੇ ਇਹੋ ਦੀ ਜੇਬ ਚ ਜਾਊਗਾ ਜੀ ਜਾਂ ਜਿਹੜੇ ਅਫਸਰ ਨੇ ਕਤਾਈ ਕੀਤੀ ਉਹਦੀ ਜੇਬ ਚ ਜਾਊਗਾ ਜੁਰਮਾਨਾ ਜਿਹਨੇ ਕੰਪਲੇਂਟ ਕੀਤੀ ਹੈ ਕਹਿੰਦੇ ਤੂੰ ਹੀ ਜੁਰਮਾਨਾ ਭਰ ਕਾਰਨ ਕੀ ਲੋਕਾਂ ਦੀ ਕੰਪਲੇਂਟ ਹੈ ਜਾਂ ਲੋਕਾਂ ਦੇ ਲਈ ਇਹ ਕੰਮ ਹੋ ਰਿਹਾ ਥੋੜੀ ਜੇਬ ਚੋਂ ਜਿਹੜਾ ਟੈਕਸ ਜਾਊਗਾ ਉਹਦੇ ਵਿੱਚੋਂ ਫਿਰ ਟੈਕਸ ਜੋ ਜੁਰਮਾਨਾ ਭਰ ਦੇ ਦੂਜੇ ਖਜ਼ਾਨੇ ਚ ਜਾ ਰਿਹਾ ਹਾਂ ਮਤਲਬ ਸਾਡਾ ਪੈਸਾ ਹੀ ਜਿਹੜਾ ਹੈ ਉਹ ਜੁਰਮਾਨੇ ਦੀ ਤਰ੍ਹਾਂ ਹੋ ਜਾਊਗਾ ਡਿਪੋਜ਼ਿਟ ਹੋ ਜਾਊਗਾ ਜਦਕਿ ਹੋਣਾ ਕੀ ਚਾਹੀਦਾ ਕਿ ਜਿਹੜੇ ਅਫਸਰਾਂ ਦੀ ਇਹ ਨਲਾਕੀ ਹੈ ਜਾਂ ਜਿਨ੍ਹਾਂ ਦੀ ਇਹ ਮਿਸਮੈਨੇਜਮੈਂਟ ਹੈ ਉਹਨਾਂ ਤੇ ਪਰਚੇ ਹੋਣ ਮੈਂ ਤੁਹਾਨੂੰ ਧਾਰਾ ਵੀ ਦੱਸੀ ਹੈ 199 221 271 272 ਹੈ ਜਿਹੜੀ ਬੀ ਐਨ ਐਸ ਐਸ ਦੀ ਇਹ ਸਾਰੀਆਂ ਇੱਥੇ ਲਾਗੂ ਹੁੰਦੀਆਂ ਪਰ ਇਹ ਲੋਕ ਜਿਹੜੇ ਨੇ ਕਿ ਉਹ ਜੋ ਇਹਨਾਂ ਨੂੰ ਪਤਾ ਹੈ ਵੀ ਜਦੋਂ ਅਸੀਂ ਸਰਕਾਰੀ ਆਫੀਸਰ ਤੇ ਕੋਈ ਐਕਸ਼ਨ ਲਵਾਂਗੇ ਉਹਨਾਂ ਨੂੰ ਵਕੀਲ ਵੀ ਫ੍ਰੀ ਦਾ ਮਿਲਣਾ ਸਭ ਕੁਝ ਫ੍ਰੀ ਦਾ ਮਿਲਣਾ ਸਾਨੂੰ ਆਪਣੀ ਜਿਹੜੀ ਟਾਈਮ ਤੇ એનર્ਜੀ ਲਗਾਣੀ ਪੈਣੀ ਹੈ। ਬਾਈ ਕੀ ਨਾਮ ਤੁਹਾਡਾ ਜੀ? ਮੇਰਾ ਨਾਮ ਸਤਿੰਦਰ ਸੈਣੀ ਹੈ ਜੀ ਮੈਂ ਮਿਊਸਪਲ ਕਾਉਂਸਲਰ ਹਾਂ ਸੰਗਰੂਰ। ਕਿਵੇਂ ਦੇਖਦੇ ਹੋ ਤੁਸੀਂ ਐਮਸੀਓ ਤੇ ਇੱਥੇ ਦੇ ਹਾਲਾਤ ਕੀ ਨੇ ਕਿੱਥੇ ਖੜੇ ਹੋ ਕੀ ਦਿੱਕਤ ਆ ਰਹੀ ਆ? ਹਾਲਾਤ ਤੁਹਾਡੇ ਸਾਹਮਣੇ ਨੇ ਜੀ ਕਿੱਡੇ ਮਾੜੇ ਹਾਲਾਤ ਨੇ ਪਹਿਲਾਂ ਸਨੂਰ ਦੇ ਵਿੱਚ ਕਿੱਡਾ ਬੜੇ ਸਾਰੇ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਲੱਗੇ ਹੋਏ ਨੇ ਲੋਕਾਂ ਨੇ ਮਿਊਸਪਲ ਕਾਫੀ ਪੰਜੇ ਸਾਲਾਂ ਦੇ ਬਾਅਦ ਸਾਡੇ ਵਰਗੇ ਲੋਕਾਂ ਨੂੰ ਮਿਊਸਪਲ ਕਾਉਂਸਲਰ ਚੁਣਿਆ ਸੀਗਾ ਵੀ ਸ਼ਹਿਰ ਦੇ ਲਈ ਕੁਛ ਨਾ ਕੁਸ਼ੇ ਕਰ ਸਕਣਗੇ ਪਰ ਐਸੀ ਲੋਕ ਵੀ ਮਜਬੂਰ ਹੋ ਗਏ ਅੱਜ ਸਾਰਾ ਸ਼ਹਿਰ ਮਿਲ ਕੇ ਚਿਕਨਗੁਨੀ ਦੀ ਬਿਮਾਰੀ ਨਾਲ ਪ੍ਰਭਾਵਿਤ ਹੈ ਸਾਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਇਸ ਮੁੱਦੇ ਤੇ ਬੋਲਦੇ ਕਿਉਂ ਨਹੀਂ ਸਵਾਲ ਕਿਉਂ ਨਹੀਂ ਚੱਕਦੇ ਤਾਂ ਆ ਤੁਸੀਂ ਦੇਖੋ ਜਿੱਥੇ ਕੂੜਾ ਸਿੱਟਿਆ ਜਾ ਰਿਹਾ ਕਿਸੇ ਤਰੀਕੇ ਨਾਲ ਸਾਰੇ ਜੋ ਐਨਜੀਟੀ ਦੇ ਕਾਨੂੰਨ ਨੇ ਐਨਜੀਟੀ ਦੇ ਕਾਨੂੰ ਵੀ ਅਸੀਂ ਦੇਖਿਆ ਹੈਗਾ ਜਦੋਂ ਡੀਸੀ ਕੋਲ ਜਾਂਦੇ ਸੀਗੇ ਜਾਂ ਕਿਸੇ ਵੱਡੇ ਅਫਸਰ ਕੋਲ ਜਾਂਦੇ ਸੀ ਸਮੱਸਿਆ ਦੀ ਇੱਕ ਉਮੀਦ ਹੁੰਦੀ ਸੀ ਵੀ ਹੱਲ ਹੋ ਜਾਊਗੀ ਹੁਣ ਇਹਨਾਂ ਦੇ ਮਿਲਕੇ ਕੋਈ ਧਿਆਨ ਹੀ ਨਹੀਂ ਹੈ ਗੱਲਾਂ ਮਗਰ ਚ ਡੀਸੀ ਕੋਲ ਵਗਜੋ ਜਾਂ ਹੋਰ ਕਿਸੇ ਵੱਡੇ ਅਫਸਰ ਕੋਲ ਵਗਜੋ ਜਦੋਂ ਤੱਕ ਮੈਂ ਕਹਿੰਦਾ ਸਿੱਧੂ ਪੂਰੇ ਮਿਊਸਪਲ ਕਮੇਟੀ ਦਾ ਜੋ ਅੱਜ ਜੋ ਮਿਊਸਪਲ ਕਮੇਟੀ ਦਾ ਯੂ ਹੈ ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ ਸਕਲੂਰ ਦੇ ਵਿੱਚ ਚਾਰ ਜਾਦੇ ਕੋਲੇ ਭਵਾਨੀਗੜ੍ਹ ਦਾ ਚਾਰਜ ਹੈ ਨਾਲ ਦੇਵੀਗੜ੍ਹ ਦਾ ਚਾਰਜ ਹੈ ਜੇ ਇੱਕ ਫਿਕਸ ਤੱਕੇ ਤੌਰ ਤੇ ਡਿਊਟੀ ਯੂ ਦੀ ਨਹੀਂ ਹੋਊਗੀ ਤਾਂ ਕੀ ਜਵਾਬਦੇਹੀ ਉਹਦੀ ਹੋਊਗੀ ਅੱਜ ਸਾਰਾ ਸ਼ਹਿਰ ਇਸ ਗੱਲ ਦੇ ਵਿੱਚ ਤਰਾ-ਤਰਾ ਕਰ ਰਿਹਾ ਬੜੀ ਵੱਡੀ ਜ਼ਿੰਮੇਵਾਰੀ ਸਰੂਰ ਅੱਜ ਜੋ ਸਰਕਾਰ ਦੇ ਜੋ ਨੁਮਾਇੰਦੇ ਨੇ ਸਰੂਰ ਦੇ ਐਮ ਐਲ ਏ ਸਰੂਰ ਹੈ ਸਿੱਧੇ ਤੌਰ ਤੇ ਉਹ ਜ਼ਿੰਮੇਵਾਰ ਹੈ ਮਿਊਸਪਲਿਟੀ ਜ਼ਿੰਮੇਵਾਰ ਹੈ ਹੈਲਥ ਡਿਪਾਰਟਮੈਂਟ ਜ਼ਿੰਮੇਵਾਰ ਹੈ ਹਸਪਤਾਲਾਂ ਦੇ ਬਾਹਰ ਕੱਡੇ ਬੜੇ ਕੂੜੇ ਦੇ ਡੈਂਪ ਲੱਗੇ ਹੋਏ ਨੇ ਸਾਰੀਆਂ ਗੱਲਾਂ ਦੇ ਜਿਹਦੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ ਕੀ ਨਾਮ ਹੈ ਤੁਹਾਡਾ ਜੀ ਨਾਜ਼ਿਰ ਸਿੰਘ ਜੀ ਆ ਇਹ ਨਾਲ ਕਿਹ ਤੁਹਾਡਾ ਹਾਂਜੀ ਕਿਹੜਾ ਪਿੰਡਾ ਤੁਹਾਡਾ ਰੁੱਖੇ ਜੀ ਅੱਛਾ ਮੈਨੂੰ ਅਸਲ ਤੋਂ ਕਿੱਥੇ ਖੜੇ ਹੋ ਤੇ ਮੁਸੀਬਤ ਕੀ ਆ ਤੁਹਾਨੂੰ ਕੀ ਸਮੱਸਿਆ ਹੁੰਦੀ ਆ ਨਸੀਬਤ ਸਾਨੂੰ ਬਹੁਤ ਆ ਜੀ ਸਾਡੀ ਬਿੱਗੇ ਬਿੱਗੇ ਦਾ ਫਸਲ ਮਰ ਜਾਂਦੀ ਆ ਸਾਨੂੰ ਕੁੱਤਾ ਜੰਬੜ ਜੇ ਤਾਂ ਸਾਨੂੰ ਹਲ ਕਿਥੇ ਕੀ ਪਤਾ ਵੀ ਹਲਕਾ ਹੈ ਕਿ ਦੂਆ ਉਧਰ ਸਾਡੀ ਸਿੱਧਾਂ ਦੀ ਜਗ੍ਹਾ ਉੱਥੇ ਦੇ ਕਬੂਰਾ ਹਲ ਹੋਏ ਪਏ ਹੈ ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਜੀ ਇਸ ਚੀਜ਼ ਦੀ ਜਿਵੇਂ ਉਹਰੇ ਆਗੂਗ ਨਹੀਂ ਲਾ ਸਕਦੇ ਅੱਗ ਲਾਉਂਦੇ ਨੇ ਗੰਦਾ ਧੂੰਆਂ ਤੁਹਾਨੂੰ ਵੀ ਚੜਦਾ ਹੋ ਸਾਨੂੰ ਚੜਦਾ ਤੇ ਬਿਮਾਰ ਹੁੰਦੇ ਨੇ ਬੰਦੇ ਹਾਂ ਹਣ ਇਸ ਤੇ ਖੜਦੇ ਨਹੀਂ ਕੱਖ ਵੜਦੇ ਆ ਭਾਜਾਂ ਦੇ ਉਹਦੀ ਹੋਰ ਕੀ ਕਰੀਏ ਇਹਨਾਂ ਨੂੰ ਕਹਿੰਦੇ ਨੇ ਤੁਸੀਂ ਉਹਨੂੰ ਬਥੇ ਰਹਿ ਕੇ ਅਸੀਂ ਦਾ ਇਹ ਹੁਣ 6 ਤਰੀਕ ਨੂੰ ਬੰਦ ਕਰਤਾ ਸੀ ਹੁਣ ਮਹੀਨਾ ਵਾਸਤੇ ਫੇਰ ਦੇਤਾ ਅਸਲ ਤੁਹਾਨੂੰ ਕਿੰਨਾ ਕੁ ਨੁਕਸਾਨ ਹੁੰਦਾ ਫਸਲ ਦਾ ਕਿਵੇਂ ਨੁਕਸਾਨ ਹੁੰਦਾ ਨੁਕਸਾਨ ਛੜਾ ਜੀ ਧੁਰ ਦੀ ਤਿੰਨ ਕਿਲਿਆਂ ਦੀ ਬਾਹੀ ਵਿੱਗਾ ਬਗਾ ਲਾ ਲੋ ਵੀ ਤੁਸੀਂ ਤਿੰਨ ਕਿਲਿਆਂ ਦੀ ਬਾਹੀ ਆ ਤਿੰਨ ਵਿੱਗੇ ਸਾਡੀ ਫਸਲ ਨਹੀਂ ਹੁੰਦੀ ਅੱਛਾ ਹਾਂ ਬਾਕੀ ਉਹ ਕੋਤੇ ਸਾਰੀ ਜੀ ਬੜਕੇ ਮਿੱਦੀ ਆਂਦੇ ਨੇ ਫਸਲ ਨੂੰ ਮੰਗ ਕੀ ਮੰਗ ਕੀ ਕਰਦਾ ਮੰਗ ਕੱਲਾ ਸਾਨੂੰ ਤਾਂ ਆ ਜੀ ਇਹ ਬੰਦ ਹੋਵੇ ਪਰ ਸਾਨੂੰ ਤਾਂ ਫਾਇਦਾ ਹੋ ਰਿਹਾ ਨਹੀਂ ਸਾਡਾ ਕੋਈ ਫਾਇਦਾ ਨਹੀਂ ਹੋ ਰਿਹਾ ਇੱਥੇ ਜੀ ਉਹਦੇ ਮੈਡਮ ਵੀ ਆਈ ਦੀ ਦਿੱਲੀ ਵਾਲੀ ਹਾਂ ਤੇ ਉਹ ਵੀ ਦੇਖ ਕੇ ਗਏ ਨੇ ਹਾਂ ਉਹਦੇ ਵੀ ਉਸ ਟਾਈਮ ਐਵਰੀ ਸੀ ਠੀਕ ਹੈ ਜੀ ਹਾਂ ਜਿੱਦੇ ਜੁਰਮਾਨਾ ਕਰ ਰਹੇ ਨੇ ਨੂੰ ਠੀਕ ਹੈ